ਹੋ ਗਿਆ। ਮੈਂ ਗੱਡੀ ਸਾਈਡ 'ਤੇ ਲਾ ਕੇ ਨਾ ਮੈਂ ਫੋਨ ਚੱਕਿਆ, ਮੇਰਾ ਮਿੱਤਰ ਆ ਜਗਮੀਤ ਆ, ਜੱਗਾ ਇਹ ਮੁੰਡਾ ਮੇਰੀ ਅਕੈਡਮੀ ਦਾ ਸਟੂਡੈਂਟ ਆ,
ਅੱਛਾ ਜੀ।
ਬਹੁਤ ਵਧੀਆ ਮੁੰਡਾ ਉਹ, ਉਹਦੇ ਨਾਲ ਮੇਰੀ ਬਹੁਤ ਬਣਦੀ ਆ। ਉਹ ਕਹਿੰਦਾ ਭਾਜੀ ਮੁਬਾਰਕਾਂ।
ਅੱਛਾ ਜੀ।
ਮੇਰੇ ਇੰਸਟੈਂਟਲੀ ਥੋਟ ਦਿਮਾਗ 'ਚ ਆਇਆ, ਮੈਂ ਕਿਹਾ ਲੈ ਵੀ ਰਿਜ਼ਲਟ ਆ ਗਿਆ।
ਹੂੰ।
ਮੈਂ ਉਹਨੂੰ ਹੋਰ ਕੋਈ ਥੋਟ ਨਹੀਂ ਸੀਗਾ ਮੇਰਾ, ਮੈਂ ਉਹਨੂੰ ਸਿਰਫ ਇੰਨਾ ਪੁੱਛਿਆ, ਮੈਂ ਜੱਗੇ ਮੇਰਾ ਡਿਸਟ੍ਰਿਕਟ 'ਚ ਨੰਬਰ ਆਇਆ ਕਿ ਆਰਮਡ 'ਚ ਆਇਆ?
ਅੱਛਾ ਜੀ।
ਕਿਉਂਕਿ ਮੈਨੂੰ ਉਮੀਦ ਸੀਗੀ ਕਿ ਮੇਰਾ ਸਬ ਇੰਸਪੈਕਟਰ ਐਤਕੀ ਕਲੀਅਰ ਹੋ ਜਾਣਾ। ਮੈਂ ਉਹਨੂੰ ਇੱਕੋ ਗੱਲ ਪੁੱਛੀ ਵੀ ਡਿਸਟ੍ਰਿਕਟ ਔਰ ਆਰਮਡ ਦਾ ਫਰਕ ਹੁੰਦਾ ਥੋੜ੍ਹਾ ਜਿਹਾ, ਕੇਡਰ ਦਾ ਹੁੰਦਾ। ਇੱਕ ਤਾਂ ਹੁੰਦਾ ਜ਼ਿਲ੍ਹਾ ਪੁਲਿਸ, ਇੱਕ ਹੁੰਦੀ ਜਲੰਧਰ PAP police.
ਹਾਂਜੀ ਹਾਂਜੀ। ਅੱਛਾ, ਮੈਨੂੰ ਇਹ ਨੌਲੇਜ ਨਹੀਂ ਇਸ ਚੀਜ਼ ਬਾਰੇ।
ਹਾਂ, ਉਹ ਦੋ ਅਲੱਗ-ਅਲੱਗ ਮਹਿਕਮੇ ਆ, ਕਹਿ ਲਓ ਪੁਲਿਸ 'ਚ ਵੀ ਦੋ ਮਹਿਕਮੇ ਆ।
ਅੱਛਾ ਜੀ।
ਇਹ ਕਿਹੜੇ ਆਪਾਂ ਜ਼ਿਲ੍ਹੇ 'ਚ ਦੇਖਦੇ ਨਾ, ਜਿਹੜੇ ਥਾਣਿਆਂ 'ਚ ਦੇਖਦੇ ਆ, ਉਹਨੂੰ ਕਹਿੰਦੇ ਆ ਡਿਸਟ੍ਰਿਕਟ ਪੁਲਿਸ।
ਡਿਸਟ੍ਰਿਕਟ ਪੁਲਿਸ ਉਹ ਅਲੱਗ ਹੁੰਦੇ।
ਇੱਕ ਹੁੰਦੀ ਸਿਕਿਉਰਿਟੀ, ਜਿੱਦਾਂ CM security ਹੋ ਗਈ, ਕਿਸੇ ਮੰਤਰੀ ਸਿਕਿਉਰਿਟੀ ਆ, ਉਹ PAP 'ਚ ਜਾਂਦੇ ਆ।
ਹਾਂਜੀ ਹਾਂਜੀ। ਅੱਛਾ ਜੀ।
ਤਾਂ ਤੁਸੀਂ ਐਂ ਕਹਿ ਲਓ ਕਿ ਥਾਣਿਆਂ ਵਾਲੀ ਜ਼ਿਆਦਾ ਲੁਕਰੇਟਿਵ ਆ, ਬੰਦਾ ਚਾਹੁੰਦਾ ਥਾਣਿਆਂ 'ਚ SHO ਵਗੈਰਾ ਲੱਗਿਆ ਹੋਵੇ ਬੰਦਾ, ਅਤੇ ਸਿਕਿਉਰਿਟੀ ਦੇ ਵਿੱਚ ਬੰਦੇ ਨੂੰ ਇੰਨਾ ਕੋਈ ਸ਼ੋਹਰਤ ਨਹੀਂ ਹੈਗੀ, ਪਬਲਿਕ ਡੀਲਿੰਗ ਨਹੀਂ ਹੈਗੀ।
ਹਾਂਜੀ, ਪਬਲਿਕ, ਹਾਂਜੀ।
ਅਤੇ ਮੇਰੀ ਪਰਸਨਲ ਚੋਇਸ ਸੀਗੀ ਕਿ ਮੈਂ ਡਿਸਟ੍ਰਿਕਟ 'ਚ।